ਮੁੰਡੇ ਦਾ ਸੁੱਖ ਨਾਲ ਵੀਜ਼ਾ ਲੱਗ ਗਿਆ, ਬਹੁਤ ਸੁੱਖਾਂ ਸੁੱਖੀਆਂ, ਹੁਣ ਜਾ ਕੇ ਪ੍ਰਮਾਤਮਾ ਨੇ ਸੁਣਿਆ।
ਆਪਾਂ ਕੁੜੀ ਨਹੀਂ ਸੀ ਤੋਰੀ ਉਹਨਾਂ ਦੀ ਵਿਆਹ ਕਰਕੇ ਕੈਨੇਡਾ, ਉਹ ਉਧਰ ਜਾ ਕੇ ਹੁਣ ਕੁੜੀ ਮੁੰਡੇ ਦਾ ਫੋਨ ਵੀ ਨਹੀਂ ਚੱਕਦੀ।
ਅਸੀਂ ਕਿਹੋ ਜਿਹੇ ਬਣ ਗਏ ਆ ਯਾਰ, ਕਿੱਡਾ ਚਾਅ ਚੜਿਆ ਬਾਹਰ ਜਾਣ ਦਾ। ਬਾਹਰ ਜਾਣ ਲਈ ਭੂਆ ਮਾਮੇ ਦੇ ਪੁੱਤਾਂ ਦੇ ਵੀ ਵਿਆਹ ਕਰਵਾਤੇ, ਜਮਾਂ ਭੋਰਾ ਸ਼ਰਮ ਨਹੀਂ ਕੀਤੀ।
ਮੈਂ ਸੋਚਿਆ ਮੈਂ ਤਾਂ ਬਾਹਰ ਜਾਣਾ, ਉਹ ਵੀ ਕੈਨੇਡਾ।
ਦੇਖ ਪੁੱਤ, ਰਾਜੀ ਰਹਿ ਚਾਹੇ ਗੁੱਸੇ ਰਹਿ, ਮੈਂ ਨਹੀਂ ਤੈਨੂੰ ਬਾਹਰ ਜਾਣ ਦੇਣਾ।
ਮੈਂ ਤੈਨੂੰ ਇਹ ਪੁੱਛਦੀ ਆ, ਤੂੰ ਕੱਲਾ ਪੈਸੇ ਲਈ ਪੰਜਾਬ ਛੱਡ ਜਾਏਂਗਾ?
ਲੱਗਦਾ ਇਹ ਪੀੜ੍ਹੀ ਤਾਂ ਗਈ। ਜੇ ਇਸ ਪੀੜ੍ਹੀ ਨੇ ਇਸੇ ਤਰ੍ਹਾਂ ਜਾਣਾ ਜਾਰੀ ਰੱਖਿਆ ਤਾਂ ਸਾਡੇ ਪੰਜਾਬ ਦੀਆਂ ਰਵਾਇਤਾਂ ਤਿੱਥ ਤਿਉਹਾਰਾਂ ਨੂੰ ਕੌਣ ਮਨਾਏਗਾ, ਕੌਣ ਅੱਗੇ ਤੋਰੇਗਾ?
ਕੋਈ ਖਰਚਣ ਵਾਲਾ ਵੀ ਪੈਸੇ ਚਾਹੀਦਾ, ਆਪਾਂ ਖਰਚੀ ਜਾਂਦੇ ਆ।
ਤੇ ਉਹਨੂੰ ਨਾਲੇ ਕੰਮ ਦੀ ਵੀ ਲੋੜ ਆ। ਪਹਿਲਾਂ ਵਾਲਾ ਕੰਮ ਉਹਦੇ ਪਸੰਦ ਨਹੀਂ ਆਇਆ ਹੈਗਾ ਤੇ ਤੈਨੂੰ ਮੈਂ ਉਹਨੂੰ ਮਿਲਾਉਣਾ ਗਾ। ਮੈਂ ਹੁਣ ਫਾਰਮ ਹਾਊਸ ਤੇ ਲੈ ਕੇ ਆਇਆ ਉਹਨੂੰ ਮੈਂ। ਚੱਲ ਕੋਈ ਨਾ, ਮੈਂ ਬਾਅਦ ਚ ਕਰਦਾ ਗੱਲ। ਓਕੇ।
ਹੋਰ ਵੀ ਰੋਕੀ ਬਾਈ, ਕਿਹਦਾ ਫੋਨ ਸੀ?
ਉਹ ਬਸ ਯਾਰ, ਇੱਥੇ ਕੰਮਾਂ ਕਾਰਾਂ ਵਾਲੇ 20 ਲੋੜਾਂ ਵਾਲੇ ਬੰਦਿਆਂ ਦੇ ਫੋਨ ਆ ਜਾਂਦੇ ਆ। ਆਪਾਂ ਫਿਰ ਦਿਲ ਦਰਿਆ ਬੰਦੇ ਆ, ਆਪਾਂ ਕਰ ਦਈਦੀ ਆ ਮਦਦ।
ਚੱਲ ਵਧੀਆ, ਚੰਗੀਆਂ ਕਿਸਮਤ ਵਾਲੇ ਹੁੰਦੇ ਆ ਯਾਰ ਜਿਨ੍ਹਾਂ ਦੇ ਸਿਰ ਤੇ ਬਾਪੂ ਹੁੰਦਾ। ਸਾਡੇ ਤਾਂ ਸਿਰ ਤੇ ਬਾਪੂ ਹੀ ਨਹੀਂ।
ਉਹ don't worry ਦੁੱਲਿਆ, ਕੈਨੇਡਾ ਦੇ ਵਿੱਚ ਤੈਨੂੰ ਜਦੋਂ ਮਰਜ਼ੀ ਕਿਸੇ ਵੀ ਚੀਜ਼ ਦੀ ਲੋੜ ਪੈ ਗਈ ਤਾਂ ਤੇਰਾ ਰੋਕੀ ਵੀਰ ਹਾਜ਼ਰ ਹੈ। ਜਦੋਂ ਮਰਜ਼ੀ 24 ਘੰਟੇ, ਜਦੋਂ ਮਰਜ਼ੀ ਘੰਟੀ ਖੜਕਾ ਤੇ ਉਹੀ ਚੀਜ਼ ਤੈਨੂੰ ਮਿਲੂ ਜਿਹੜੀ ਚੀਜ਼ ਤੈਨੂੰ ਕੋਲੇ ਘਾਟ ਹੋਈ।
Thank you ਯਾਰ ਬਾਈ ਤੇਰਾ, ਇੰਨਾ ਹੀ ਬਹੁਤ ਆ ਬਸ।
ਆ ਕੋਈ ਗੱਲ ਨਹੀਂ ਛੋਟਿਆ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਪਾਂ ਤਾਂ ਦੁੱਲਿਆ ਜ਼ਿੰਦਗੀ 'ਚ ਇੱਕੋ ਹੀ ਗੱਲ ਸਿੱਖੀ ਆ, ਖਾਓ ਪੀਓ ਕਰੋ ਆਨੰਦ, ਧੱਕੇ ਖਾਵੇ ਪਰਮਾਨੰਦ। ਗੋਰਿਆਂ ਤੋਂ ਇੱਕ ਗੱਲ ਸਿੱਖੋ, ਜ਼ਿੰਦਗੀ ਕਿਵੇਂ ਜਿਉਣੀ ਆ। ਪੈਸਾ ਕਿਸੇ ਦੇ ਨਾਲ ਗਿਆ ਗਾ। ਤੈਨੂੰ ਦਿਖਾਉਣਾ ਇੱਕ ਤਜਰਬਾ। ਸੁਰਗਾਂ ਦਾ ਝੂਟਾ, ਸੁਰਗਾਂ ਦਾ ਝੂਟਾ।
ਇਹੋ ਜਿਹੀ ਕੀ ਚੀਜ਼ ਆ?
ਉਹ ਤੂੰ ਦੇਖ ਤਾਂ ਸਹੀ।
ਮਿੱਤਰਾ, ਗੱਲ ਨਾ ਕਰੀਂ ਕਿਸੇ ਕੋਲੇ।
ਉਹ ਨਾ ਨਾ।
ਤੂੰ ਪਹਿਲੇ ਨੀਵੀਂ ਕਰੋ।
ਦੁੱਲਿਆ, ਉਹ ਲਾ ਕੇ ਦੇਖੋ ਥੋੜਾ ਜਿਹਾ। ਉਹ ਲਾ ਕੇ ਦੇਖ।
ਉਹ ਨਹੀਂ ਯਾਰ ਬਾਈ, ਉਹ ਨਹੀਂ ਯਾਰ ਬਾਈ। ਉਹ ਨਹੀਂ ਬਸ, ਉਹ ਨਹੀਂ।
ਉਹ ਤੂੰ ਲਾ ਕੇ ਤਾਂ ਦੇਖ, ਸੁਰਗਾਂ ਦਾ ਝੂਟਾ।
ਉਹ ਨਹੀਂ।
ਉਹ ਜਿਹਨੇ ਬਣਾਈ ਹੈ ਨਾ ਚੀਜ਼ ਇਹ, ਬਸ ਕਿਆ ਬਾਤਾਂ ਹੀ ਆ ਮਿੱਤਰਾ। ਦਾਰੂ ਇਹਦੀ ਕੀ ਰੀਸ ਕਰੋਗੀ? ਆਨੰਦ ਆ ਜਾਂਦਾ, ਆਨੰਦ।
ਚੱਲ ਫਿਰ ਆਪਾਂ ਚੱਲੀਏ, ਉਹ ਆਉਣ ਵਾਲੇ ਹੀ ਹੈਗੇ। ਹੂੰ।
ਚੱਲਦੇ ਆ, ਚੱਲਦੇ ਆ।
ਹੋਰ ਚੱਲ ਆ।
ਚੱਲਦੇ ਆ, ਚੱਲਦੇ ਆ, ਰੁਕ 2 ਮਿੰਟ। ਸਾਲਾ ਆਨੰਦ ਹੀ ਹੁਣ ਆਉਣ ਲੱਗਿਆਗਾ।
ਹਾਂ ਵੀ ਦੁੱਲਿਆ, ਕਿਵੇਂ ਰਿਹਾ ਅੱਜ ਦਾ ਦਿਨ? ਕੀ ਕੀਤਾ ਅੱਜ?
ਉਹ ਕਰਨਾ ਕੀ ਸੀ, ਬਸ ਯਾਰ ਘਰੀ ਪਿਆ ਰਿਹਾ।
ਉਹ ਕੁਛ ਖਾ ਪੀ ਲਿਆ ਸੀ ਮੰਗਵਾ ਕੇ? ਕਿਤੇ ਭੁੱਖਾ ਤਾਂ ਨਹੀਂ ਰਹਿ ਗਿਆ?
ਉਹ ਨਹੀਂ ਯਾਰ, ਫਰਿੱਜ 'ਚ ਆਂਡੇ ਪਏ ਸੀ ਨਾਲੇ ਬ੍ਰੈਡ, ਹੋਰ ਦੱਸ ਆਪਾਂ ਨੂੰ ਕੀ ਚਾਹੀਦਾ ਸੀ।
ਉਹ ਕੱਲ ਤੈਨੂੰ ਗੁਰੂ ਘਰ ਲੈ ਕੇ ਚੱਲਦੇ ਆ, ਉੱਥੇ ਹੋਰ ਯਾਰ ਬੇਲੀ ਵੀ ਹੋਣਗੇ, ਮਿਲ ਲਈ ਉਹਨਾਂ ਨੂੰ। ਨਹੀਂ ਤਾਂ ਸਾਰੇ ਆਪੋ ਆਪਣੇ ਕੰਮਾਂ 'ਚ ਬਿਜ਼ੀ ਰਹਿੰਦੇ ਆ।
ਉਹ ਯਾਰ ਗੱਲ ਆ ਇੱਕ, ਆਪਾਂ ਨਾ ਗੋਰਿਆਂ ਵਾਂਗ ਮਸ਼ੀਨਾਂ ਬਣ ਕੇ ਰਹਿ ਗਏ ਇੱਥੇ ਆ ਕੇ। ਆਪਾਂ ਤਾਂ ਬੁੱਲੇ ਲੁੱਟਣ ਵਾਲੀ ਕੌਮ ਚੋਂ ਸੀ।
ਹਾਂ ਯਾਰ, ਸਹੀ ਕਿਹਾ, ਮਸ਼ੀਨਾਂ ਹੀ ਆ ਆਪਾਂ ਸਾਰੇ। ਘਰਾਂ ਤੋਂ ਦੂਰ ਕਿਸੇ ਪਰਾਏ ਮੁਲਕ ਵਿੱਚ, ਸੱਤ ਸਮੁੰਦਰੋਂ ਪਾਰ, ਘਰ ਛੱਡਣ ਨੂੰ ਕਿਹੜਾ ਕਿਸੇ ਦਾ ਜੀ ਕਰਦਾ? ਬਸ ਰਿਜ਼ਕਾਂ ਦੀਆਂ ਮਜਬੂਰੀਆਂ।
ਹਾਏ ਹਾਏ ਰੱਬਾ।
ਕਿਵੇਂ ਹੋ ਬੀਜੀ? ਕੀ ਗੱਲ ਸਿਰ ਜਿਹਾ ਬੰਨੀ ਪਏ ਹੋ? ਠੀਕ ਹੋ?
ਆ ਗਈ ਕੁੜੇ ਸ਼ਿੰਦਰੇ? ਹਾਂ ਭਾਈ ਠੀਕ ਆ। ਐਂ ਕਰ ਸ਼ਿੰਦਰੇ, ਕਰੜੀ ਜੀ ਚਾਹ ਕਰ ਲਿਆ, ਨਾਲੇ ਘੁੱਟ ਤੂੰ ਪੀ ਲਈ, ਨਾਲੇ ਮੈਂ ਪੀ ਲੂੰਗੀ।
ਹਾਂਜੀ ਬੀਜੀ, ਮੈਂ ਕਰਕੇ ਲਿਆਉਣੀ ਆ ਚਾਹ। ਲਓ ਬੀਬੀ ਜੀ, ਚਾਹ ਪੀ ਲਓ।
ਹੋਰ ਬੀਬੀ ਜੀ, ਦੁੱਲੇ ਦਾ ਫੋਨ ਆਉਂਦਾ ਰਹਿੰਦਾ?
ਬਸ ਆਉਂਦਾ, ਦੋ ਹੀ ਗੱਲਾਂ ਹੁੰਦੀਆਂ ਨੇ, ਕਿਤੇ ਕਹਿੰਦਾ ਮੈਂ ਕੰਮ ਤੇ ਆਉਣਾ, ਕਿਤੇ ਕਹਿੰਦਾ ਮੈਂ ਕੰਮ ਤੇ ਜਾਣਾ। ਬਸ ਨਾ ਆਇਆ ਵਰਗਾ ਹੀ ਆ, ਹਫਤਾ ਹਫਤਾ ਫੋਨ ਨਹੀਂ ਕਰਦਾ ਕਦੇ। ਜਮਾ ਆਪਦੇ ਪਿਓ ਤੇ ਗਿਆ, ਉਹ ਵੀ ਕਿਹੜਾ ਕਦੇ ਚਿੱਠੀ ਚੀਰਾ ਪਾਉਂਦਾ ਸੀ।
ਚੱਲ ਕੋਈ ਨੀ ਬੀਬੀ ਜੀ, ਦੁੱਲਾ ਹੋਰਾਂ ਮੁੰਡਿਆਂ ਵਰਗਾ ਮੁੰਡਾ ਨਹੀਂ ਆਪਣਾ।
ਉਹ ਤਾਂ ਤੇਰੀ ਗੱਲ ਛਿੰਦਰੇ ਠੀਕ ਆ, ਤੇ ਪਰ ਮਾਹੌਲ ਦਾ ਨਹੀਂ ਨਾ ਪਤਾ ਹੁੰਦਾ, ਉੱਥੇ ਥਾਂ ਥਾਂ ਦੀ ਡੇਕਰੀ ਇਕੱਠੀ ਹੋਈ ਹੁੰਦੀ ਆ।
ਹਾਂ ਸੱਚ ਬੀਜੀ, ਮੈਂ ਹਰ ਰੋਜ਼ ਹੀ ਭੁੱਲ ਜਾਂਦੀ ਆ, ਅੱਜ ਮੁੰਡੇ ਦਾ 12ਵੀਂ ਦਾ ਪੇਪਰ ਆ, ਕੀ ਕਰਾਈਏ ਮੁੰਡੇ ਨੂੰ?
ਦੇਖ ਲਓ ਭਾਈ, ਜਿਵੇਂ ਤੁਹਾਡੇ ਟੱਬਰ ਦੀ ਰਾਏ ਬਣਦੀ ਆ।
ਇਹਦਾ ਪਿਓ ਤਾਂ ਕਹਿੰਦਾ ਸੀ ਵੀ ਬਾਹਰ ਭੇਜ ਦਿੰਨੇ ਆ, ਪਰ ਮੇਰਾ ਪੁੱਤ ਨੂੰ ਪਰਦੇਸ ਭੇਜਣ ਦਾ ਜਿਗਰਾ ਜਿਹਾ ਨਹੀਂ ਕਰਦਾ।
ਮਾਵਾਂ ਦੇ ਜਿਗਰਿਆਂ ਨੂੰ ਕੌਣ ਪੁੱਛਦਾ, ਇੱਥੇ ਤਾਂ ਧੀਆਂ ਪੁੱਤ ਆਪਦੀ ਮਰਜ਼ੀ ਕਰਦੇ ਨੇ।
ਹੋਰ ਮੈਂ ਤਾਂ ਆਪ ਕਹਿੰਨੀ ਆ ਵੀ ਇੱਧਰ ਹੀ ਕੋਈ ਕਰ ਲੈ ਮਾੜੀ ਮੋਟੀ ਨੌਕਰੀ। ਨਾਲੇ ਉਹ ਵੀ ਕਹਿੰਦਾ ਰਹਿੰਦਾ ਜੇ ਆਈ ਸਾਰੇ ਬਾਹਰ ਚਲੇ ਗਏ ਤਾਂ ਪੰਜਾਬ 'ਚ ਕੌਣ ਰਹੂ।
ਰਹਿਣ ਵਾਲੀ ਫਿਕਰ ਨਾ ਕਰ ਤੂੰ ਸਿੰਦਰੇ, ਜਿਵੇਂ ਆਪਣੇ ਪੰਜਾਬ ਦੇ ਮੁੰਡੇ ਕੁੜੀਆਂ ਉੱਧਰ ਜਾ ਕੇ ਬਸੀ ਜਾਂਦੇ ਨੇ ਤੇ ਉਵੇਂ ਹੀ ਆਪਣੇ ਪੰਜਾਬ 'ਚ ਵੀ ਬਸਣ ਵਾਲੇ ਤਿਆਰ ਹੀ ਬੈਠੇ ਨੇ।
ਹਾਂਜੀ ਬੀਜੀ, ਇਹ ਤਾਂ ਤੁਹਾਡੀ ਗੱਲ ਸਹੀ ਹੈ। ਆ ਲੈ ਖੇਤਾਂ ਤੋਂ ਲੈ ਕੇ ਬਾਜ਼ਾਰਾਂ ਦੁਕਾਨਾਂ ਤੱਕ ਇਹਨਾਂ ਦੀਆਂ ਹੀ ਰੇਹੜੀਆਂ ਦੀਂਦੀਆਂ ਨੇ, ਜਿਵੇਂ ਆਪਣੇ ਵਾਲਿਆਂ ਨੂੰ ਤਾਂ ਸੰਗ ਲੱਗਦੀ ਹੋਵੇ।
ਕੰਮ ਦੀ ਕਾਹਦੀ ਸ਼ਰਮ ਐ ਸਿੰਦਰ ਕੁਰੇ, ਆਪਣੇ ਵਾਲੇ ਉੱਧਰ ਜਾ ਕੇ ਕਿਹੜਾ ਕੰਮ ਨਹੀਂ ਕਰਦੇ। ਮੈਨੂੰ ਤਾਂ ਲੱਗਦਾ ਆਪਣੇ ਵਾਲਾ ਲਾਣਾ ਕਿਰਤ ਦੇ ਸੰਧਾਰ ਤੋਂ ਮੁੱਖ ਮੋੜ ਗਿਆ।
ਬੀਜੀ, ਜੇ ਕੁਝ ਬਾਜ਼ਾਰੋਂ ਮੰਗਾਉਣਾ ਹੋਇਆ ਤਾਂ ਤੇਜੀ ਨੂੰ ਦੱਸ ਦਿਓ, ਉਹ ਗਿਆ ਹੋਇਆ। ਚੰਗਾ, ਮੈਂ ਕੰਮ ਨਿਬੇੜ ਲਾਂ।
ਲੈ ਗਲਾਸ ਲੈ ਜਾ। ਲੈ, ਮੈਂ ਫੋਨ ਹੀ ਲਾ ਲਾਂ ਆਪਦੇ ਪੁੱਤ ਨੂੰ, ਵੇਖ ਹੀ ਲਵਾਂ ਉਹਦਾ ਮੂੰਹ। ਚੱਕ ਲੈ ਪੁੱਤ ਫੋਨ।
ਚੱਲੀਏ ਗੁਰੂ ਘਰ ਫਿਰ, ਬਾਅਦ ਚ ਰਸ਼ ਹੋ ਜਾਂਦਾ।
ਚਲੋ ਯਾਰ ਚੱਲੀਏ।
ਉਹ ਯਾਰ ਇੱਕ ਮਿੰਟ ਯਾਰ, ਮਾੜਾ ਫੋਨ ਸੁਣ ਲੈ ਯਾਰ ਮੈਂ।
ਪੱਕਾ ਰੌਕੀ ਦਾ ਫੋਨ ਹੋਣਾ।
ਮੈਨੂੰ ਵੀ ਲੱਗਦਾ।
ਉਹ ਚੱਲ ਫਿਰ ਇਹਨਾਂ ਨੂੰ ਮੈਂ ਜਵਾਬ ਦੇ ਦਿੰਦਾ। ਚੱਲ ਤੂੰ ਥੋੜੇ ਟਾਈਮ ਤੱਕ ਰੁੱਕ ਕੇ ਆ ਜੀ। ਠੀਕ ਹੈ, ਓਕੇ। ਉਹ ਯਾਰ ਮੈਥੋਂ ਨਹੀਂ ਜਾਇਆ ਜਾਣਾ ਯਾਰ ਤੁਹਾਡੇ ਨਾਲ ਹੁਣ ਯਾਰ।
ਹੁਣ ਕੀ ਹੋ ਗਿਆ? ਕਿਹਦਾ ਫੋਨ ਸੀ?
ਉਹ ਯਾਰ ਰੌਕੀ ਦਾ ਫੋਨ ਸੀਗਾ, ਉਹਦੇ ਨਾਲ ਮੈਂ ਕੋਈ ਕੰਮ ਲੱਭਣ ਜਾਣਾ ਯਾਰ ਨਵਾਂ।
ਉਹ ਤੈਨੂੰ ਕਿੰਨੀ ਵਾਰ ਕਿਹਾ ਨਾ ਰਲਿਆ ਕਰ ਉਹਨਾਂ ਨਾਲ। ਉਹ ਤੂੰ ਹਲੇ ਨਵਾਂ ਨਵਾਂ ਆਇਆ ਹੈਗਾ, ਤੈਨੂੰ ਨਹੀਂ ਪਤਾ ਕਿਹੜਾ ਬੰਦਾ ਕਿਹੋ ਜਿਹਾ ਹੈ।
ਉਹ ਚੱਲ ਯਾਰ ਹੁਣ ਤਾਂ ਉਹਨੂੰ ਮੈਂ ਹਾਂ ਕਰਤੀ ਯਾਰ।
ਹੁਣ ਕੀ ਹੋਇਆ? ਹੁਣੀ ਤਾਂ ਤਿਆਰ ਸੀ, ਜਾਏ ਸ਼ਾਮ ਨੂੰ ਉਹਦੇ ਨਾਲ।
ਚਲੋ ਯਾਰ, ਆਪਾਂ ਕਿਉਂ ਲੇਟ ਹੁੰਨੇ ਆ? ਇਹਨੇ ਕਿਹੜਾ ਕਿਸੇ ਦੀ ਮੰਨਣੀ ਆ? ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ, ਆਪਾਂ ਕਿਉਂ ਲੇਟ ਹੁੰਨੇ ਆ?
ਉਹ ਯਾਰ ਮੈਂ ਜਵਾਕ ਆਂਗਾ, ਮੈਨੂੰ ਆਪਦੇ ਚੰਗੇ ਮਾੜੇ ਦੀ ਸਮਝ ਤਾਂ ਹੈਗੀ ਹੈਗੀ। ਤੁਸੀਂ ਤਾਂ ਐਵੇਂ ਸਾਰੇ ਮਗਰ ਪੈ ਗਏ। ਉਹਨਾਂ ਨੇ ਤੁਹਾਡਾ ਵੀ ਤਾਂ ਦੋਸਤ ਆ, ਮੇਰਾ ਕਿਹੜਾ ਯਾਰ ਇਕੱਲੇ ਦਾ ਹੈਗਾ।
ਚਲੋ ਯਾਰ, ਆਪਾਂ ਕਿਉਂ ਟਾਈਮ ਵੇਸਟ ਕੀਤਾ?
ਰਾਬੀਆ, ਰਾਬੀਆ, ਆ ਪੈਸੇ ਗੋਲਕ ਵਿੱਚ ਪਾ ਦੇਣਾ ਤੇ ਮੇਰੀ ਮਾਂ ਦੀ ਲੰਮੀ ਉਮਰ ਲਈ ਅਰਦਾਸ ਕਰਨਾ।
ਇੱਕ ਗੱਲ ਕਹਾਂ ਬਾਈ, ਜੇ ਮੰਨੇਗਾ? ਵੈਸੇ ਮੇਰਾ ਹੱਕ ਤਾਂ ਨਹੀਂ ਬਣਦਾ ਕਿ ਤੈਨੂੰ ਇਹ ਗੱਲ ਆਖਾਂ, ਪਰ ਤੂੰ ਸਾਡੇ ਪਿੰਡਾਂ ਵੱਲ ਦਾ ਏ ਤਾਂ ਤੈਨੂੰ ਕਹਿ ਦਿੰਨੀ ਆ, ਰੌਕੀ ਚੰਗਾ ਮੁੰਡਾ ਨਹੀਂ ਹੈਗਾ। ਪਤਾ ਨਹੀਂ ਕਿਉਂ ਉਹ ਮੇਰੀ ਨਜ਼ਰਾਂ ਨੂੰ ਚੰਗਾ ਲੱਗਿਆ ਹੀ ਨਹੀਂ। ਨਾਲੇ ਉਹ ਤਾਂ ਸ਼ਰੇਆਮ ਕਹਿੰਦਾ ਕਿ ਆਪਾਂ ਤਾਂ ਕੈਨੇਡਾ ਐਸ਼ ਕਰਨ ਆਏ ਆ, ਬਥੇਰਾ ਪੈਸਾ ਕਮਾਇਆ ਬਾਪੂ ਨੇ। ਤੈਨੂੰ ਤਾਂ ਪਤਾ ਹੀ ਆ, ਆਪਾਂ ਆਮ ਘਰਾਂ ਚ ਉੱਠ ਕੇ ਆਏ ਆ, ਪਤਾ ਨਹੀਂ ਕਿੱਥੋਂ ਕਿੱਥੋਂ ਮਾਂ ਪਿਓ ਨੇ ਕਰਜ਼ਾ ਚੱਕ ਕੇ ਆਪਾਂ ਨੂੰ ਬਾਹਰ ਤੋਰਿਆ। ਨਾਲੇ ਐ ਸ਼ਬਦ ਤਾਂ ਰੱਬ ਆਪਣੇ ਲੇਖਾਂ 'ਚ ਲਿਖਣਾ ਹੀ ਭੁੱਲ ਗਿਆ। ਮੇਰਾ ਫਰਜ਼ ਸੀ ਤੈਨੂੰ ਕਹਿਣਾ, ਬਾਕੀ ਜਿਵੇਂ ਤੈਨੂੰ ਠੀਕ ਲੱਗੇ। ਚੰਗਾ, ਆਪਣਾ ਖਿਆਲ ਰੱਖੀ।
ਤੇਰੇ ਟਿੱਲੇ ਤੋਂ ਸੂਰਤ ਦੀਂਹਦੀ ਆ ਹੀਰ ਦੀ।
ਓਏ ਆਇਆ ਆਇਆ।
ਉਹ ਦੁੱਲਿਆ, ਚਲੇ ਗਏ ਸਾਰੇ?
ਹਾਂ ਹਾਂ, ਚਲੇ ਗਏ।
ਉਹ ਦੁੱਲਿਆ, ਉਹ ਕੀ ਕਹਿੰਦੇ ਸੀ ਮੇਰੇ ਬਾਰੇ?
ਉਹ ਕੁਝ ਨਹੀਂ ਕਿਹਾ ਯਾਰ ਕਿਸੇ ਨੇ।
ਉਹ ਕਹਿੰਦੇ ਤਾਂ ਹੋਣਗੇ ਯਾਰ, ਇਹ ਕਿਵੇਂ ਹੋ ਸਕਦਾ ਹੈਗਾ? ਚੱਲ ਛੱਡ, ਆ ਤੈਨੂੰ ਅੱਜ ਕੈਨੇਡਾ ਘੁਮਾਵਾਂ।
ਉਹ ਨਹੀਂ ਯਾਰ, ਮੈਂ ਨਹੀਂ ਕਿਤੇ ਜਾਣਾ ਯਾਰ, ਮੈਂ ਤਾਂ ਘਰ ਵਾਪਸ ਜਾਣਾ ਚਾਹੁੰਦਾ, ਪੰਜਾਬ, ਆਪਣੇ ਪਿੰਡ, ਮਾਂ ਕੋਲ।
ਪਿੰਡ? ਉਹ ਲੋਕ ਤਰਸਦੇ ਨੇ ਕੈਨੇਡਾ ਆਉਣ ਨੂੰ, ਤੂੰ ਪਿੰਡ ਜਾਣਾ ਚਾਹੁੰਦਾ? ਇੱਕ ਮਿੰਟ। ਉਹ ਮੈਂ ਅੱਜ ਕਰਦਾ ਕੰਮ ਤੇਰਾ, ਮੈਂ ਆਇਆ ਬੰਦੇ ਕੋਲੇ ਤੇ ਉੱਥੇ ਹੀ ਬੈਠਾ, ਮੈਂ ਹੁਣੇ ਭੇਜਦਾ ਸਮਾਨ ਤੇਰਾ।
ਹਾਂ, ਵਾਪਸ ਜਾਣਾ ਚਾਹੁੰਦਾ ਮੈਂ। ਉਹ ਘਿਰਨਾ ਆਉਂਦੀ ਹੈਗੀ ਜਦੋਂ ਜੂਠੇ ਬਰਤਨ ਮਾਂਜਦਾ ਜਾਂ ਜਦੋਂ ਕੋਈ ਗੋਰਾ ਟਿੱਪ ਦਿੰਦਾ ਹੈਗਾ। ਮੈਨੂੰ ਆਪਦੇ ਆਪ ਨਾਲ ਨਫ਼ਰਤ ਹੋਣ ਲੱਗ ਗਈ। ਜਾਂ ਫਿਰ ਮੈਨੂੰ ਯਾਰ ਕੋਈ ਨਵਾਂ ਕੰਮ ਲੱਭ ਕੇ ਦੇ ਦੇ ਹੁਣ।
ਉਹ ਕੋਈ ਨੀ, ਕੰਮ ਵੀ ਲੱਭ ਦਿਆਂਗੇ ਤੈਨੂੰ, ਪਹਿਲਾਂ ਲੈ ਆ ਸੁਰਗਾਂ ਦਾ ਝੂਟਾ ਲੈ।
ਉਹ ਨਹੀਂ ਯਾਰ, ਪਹਿਲਾਂ ਕੰਮ ਲੱਭ ਕੇ ਦੇ।
ਉਹ ਦੇਖ ਤਾਂ ਸਹੀ ਤੂੰ।
ਉਹ ਨਹੀਂ ਯਾਰ, ਪਹਿਲਾਂ ਮੇਰੀ ਪ੍ਰੋਬਲਮ ਦਾ ਹੱਲ ਕਰ।
ਉਹ ਤੇਰੀ ਪ੍ਰੋਬਲਮ ਦਾ ਹੱਲ ਵੀ ਕਰ ਦਾਂਗਾ, ਦੇਖ ਤਾਂ ਸਹੀ, ਲੈ ਸੁਰਗਾਂ ਦਾ ਝੂਟਾ।
ਲੈ ਦੁੱਲਿਆ, ਦੇਖ ਥੋੜਾ ਜਿਹਾ।
ਉਹ ਨਹੀਂ ਯਾਰ।
ਉਹ ਲਾਲਾ ਦੁੱਲਿਆ।
ਉਹ ਨਹੀਂ ਯਾਰ, ਪਹਿਲਾਂ ਮੇਰੀ ਪ੍ਰੋਬਲਮ ਹੱਲ ਕਰ ਯਾਰ।
ਉਹ ਤੇਰੀ ਪ੍ਰੋਬਲਮ ਵੀ ਹੱਲ ਕਰਦੇ ਆ, ਐਂ ਕਰ ਫਿਰ। ਉਹ ਨਾਲੇ ਇੱਕ ਮੇਰਾ ਨਾ ਛੋਟਾ ਜਿਹਾ ਕੰਮ ਕਰ ਆਈ। ਆਹ ਪੈਕਟ ਆ, ਇਹ ਮਿਸਟਰ ਜੌਨ ਨੂੰ ਦੇਣਾ, ਨਾਲੇ ਤੇਰੇ ਉਹਦੇ ਨਾਲੇ ਪੈਸੇ ਆ ਫੜ।
ਪੈਸੇ? ਉਹ ਇਹ ਤਾਂ ਨਾਲੇ ਹੀਰੋ ਨਾ, ਇਹ ਤਾਂ ਨਾਲੇ ਗੈਰ ਕਾਨੂੰਨੀ ਕੰਮ ਆ।
ਹਾਂ, ਇਹੀ ਕੰਮ ਆ ਤੇਰੇ ਲਈ। ਮੰਨਿਆ ਦੁਨੀਆ ਦੀਆਂ ਨਜ਼ਰਾਂ 'ਚ ਇਹ ਗੈਰ ਕਾਨੂੰਨੀ ਕੰਮ ਆ, ਪਰ ਤੇਰੀ ਹਵਾ ਵੱਲ ਦੁੱਲਿਆ ਕੋਈ ਝਾਕ ਨਹੀਂ ਸਕਦਾ। ਇੰਨੇ ਕੁ ਸੈੱਲ ਤਾਂ ਆਪਾਂ ਬਣਾਏ ਨੇ ਇੱਥੇ। ਉਹ ਪੈਸਾ ਤੇ ਐਸ਼ ਬੜੀ ਐ ਇਸ ਕੰਮ 'ਚ। ਇਹ ਤਾਂ ਸਾਲੇ ਐਵੇਂ ਇੱਕ ਇੱਕ ਡਾਲਰ ਲਈ ਮਰਦੇ ਫਿਰਦੇ ਨੇ।
ਉਹ ਨਹੀਂ ਯਾਰ, ਇਹਦਾ ਸਮਗਲਿੰਗ ਦਾ ਕੰਮ ਆ ਯਾਰ। ਜੇ ਮਾਂ ਨੂੰ ਪਤਾ ਲੱਗ ਗਿਆ, ਉਹ ਤਾਂ ਉੱਥੇ ਥਾਂ ਹੀ ਮਰ ਜੂਗੀ। ਓਏ ਆ ਚੱਕ ਯਾਰ ਆਪਦਾ ਸਮਾਨ ਤੇ ਨਾਲੇ ਪੈਸੇ, ਮੈਥੋਂ ਨਹੀਂ ਹੋਣਾ ਆਹ ਕੰਮ।
ਉਹ ਤੂੰ ਤਾਂ ਗੁੱਸਾ ਹੀ ਕਰ ਗਿਆ ਉਹ ਦੁੱਲਿਆ। ਲੈ ਪਹਿਲਾਂ ਸੁਰਗ ਦਾ ਝੂਟਾ ਤਾਂ ਲੈ।
ਉਹ ਪਹਿਲਾਂ ਲੈਟਰ ਦਾ ਚਲਾ ਲਾ।
ਉਹ ਲੈਟਰ ਵੀ ਚਲਾ ਲੈਨੇ ਆ। ਲੈ ਤੂੰ ਸੁਰਗ ਦਾ ਝੂਟਾ ਲੈ। ਉਹ ਲੈ ਲਾ, ਲੈ ਲਾ ਸ਼ੇਰ ਬਣ ਕੇ। ਉਹ ਦੇਖ ਦੁੱਲਿਆ, ਐਡੀ ਦੂਰ ਬੰਦਾ ਆਉਂਦਾ ਕਾਹਦੇ ਲਈ ਆ ਜੇ ਚਾਰ ਛਿੱਲੜੀ ਨਾ ਕਮਾਏ? ਨਾਲੇ ਹੱਕ ਦੀ ਕਮਾਈ ਨਾਲ ਤਾਂ ਗੱਡੀ ਦੀਆਂ ਕਿਸ਼ਤਾਂ ਨਹੀਂ ਮੁੜਦੀਆਂ। ਉਹ ਨਾਲੇ ਕੰਮ ਕਿਹੜਾ ਧਰੇ ਪਏ ਆ, ਇਸ ਕੰਮ 'ਚ ਪੈਸਾ ਵੀ ਆ ਤੇ ਨਾਲੇ ਟੌਰ ਵੀ ਆ। ਉਹ ਨਾਲੇ ਇਸ ਕੰਮ 'ਚ ਇੰਨਾ ਪੈਸਾ ਗਾ, ਤੁਹਾਡੀਆਂ ਸੱਤ ਪੀੜ੍ਹੀਆਂ ਰਾਜ ਕਰਨਗੀਆਂ ਰਾਜ। ਨਾਲੇ ਕੱਲ ਨੂੰ ਮਾਂ ਤੇ ਬਾਪੂ ਨੂੰ ਵੀ ਕੈਨੇਡਾ ਬੁਲਾਉਣਾ, ਘਰ ਵੀ ਬਣਾਉਣਾ ਪੈਣਾ। ਘਰ ਤਾਂ ਫਿਰ ਆਪਣਾ ਹੀ ਚਾਹੀਦਾ ਦੁੱਲਿਆ।
ਉਹ ਨਹੀਂ ਯਾਰ, ਮਾਂ ਨੇ ਕਿਹਾ ਸੀਗਾ ਵੀ ਉੱਧਰ ਜਾ ਕੇ ਕੋਈ ਮਾੜਾ ਕੰਮ ਨਹੀਂ ਕਰਨਾ। ਨਾਲੇ ਪਹਿਲਾਂ ਹੀ ਤੇਰਾ ਪਿਓ ਤਾਂ ਭੰਗ ਦੇ ਭਾਣੇ ਚਲਾ ਗਿਆ।
ਉਹ ਲੈ ਲਾ ਤਾਂ ਸਹੀ। ਉਹ ਹੌਲੀ, ਮਗਰ ਤਾਂ ਨਹੀਂ ਪਿਆ ਕੋਈ ਤੇਰੇ?
ਲੈ ਦੁੱਲਿਆ, ਕਰ ਲਈ ਫਿਰ ਮਨ ਨਾਲ ਸਲਾਹ, ਸ਼ਾਮ ਨੂੰ ਮਿਲਦੇ ਆ ਫਿਰ, ਮਿਲਾਉਂਦੇ ਆ ਪਾਰਟੀ ਨਾਲ ਤੈਨੂੰ।
ਆਪਣਾ ਮੁਲਕ ਆਪਣਾ ਹੀ ਹੁੰਦਾ, ਉਹ ਸਾਡਾ ਵੀ ਤਜਰਬਾ ਗਾ।
ਦੁਨੀਆ ਜਿੱਥੇ ਮਰਜ਼ੀ ਪਹੁੰਚ ਜੇ, ਮੇਰਾ ਚੰਨ ਤਾਂ ਤੂੰ ਆ।
ਫੇਰ ਕੌਣ ਗੇੜਾ ਮਾਰਦਾ? ਫਿਰ ਤਾਂ ਜ਼ਮੀਨਾਂ ਹੀ ਵੇਚਣ ਆਉਂਦੇ ਆ।
ਚਾਰ ਜਮਾਤਾਂ ਪੜ੍ਹ ਕੇ ਵੀ ਨਹੀਂ ਸਿਆਣ ਪਾਉਂਦੀ।
ਪੈਸਾ ਹੀ ਸਾਰਾ ਕੁਝ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ ਨੇ।
ਤੇਰੇ ਪਿਓ ਨੇ ਮੇਰੀ ਜਵਾਨੀ ਰੋਲਤੀ, ਹਾੜੇ ਹਾੜੇ ਪੁੱਤ ਮੇਰਾ ਬੜੇ ਪਾੜਾ ਰੋਲਦੀ।
ਨਹੀਂ ਨਹੀਂ, ਮੈਂ ਰੌਕੀ ਵਾਲਾ ਕੰਮ ਨਹੀਂ ਕਰਨਾ। ਲੱਗਦਾ ਬਾਪੂ ਵੀ ਇਸੇ ਤਰ੍ਹਾਂ ਕਿਸੇ ਸ਼ਿਕਾਰੀ ਦੇ ਜਾਲ 'ਚ ਫਸ ਗਿਆ ਹੋਣਾ, ਜਿਵੇਂ ਰੌਕੀ ਮੈਨੂੰ ਜਾਲ 'ਚ ਫਸਾਉਣ ਨੂੰ ਫਿਰਦਾ। ਬਾਪੂ ਦੀ ਇੱਕ ਗਲਤੀ ਨੇ ਸਾਰਾ ਘਰ ਪੱਟਤਾ। ਜੇ ਮੈਂ ਵੀ ਕਿਤੇ ਫਸ ਗਿਆ ਮਾਂ ਨੇ ਤਾਂ। ਨਹੀਂ ਨਹੀਂ, ਮੈਂ ਬਾਪੂ ਵਾਲਾ ਇਤਿਹਾਸ ਦੁਬਾਰਾ ਨਹੀਂ ਵਾਪਰ ਦਵਾਂਗਾ, ਨਹੀਂ ਵਾਪਰ ਦਵਾਂਗਾ, ਨਹੀਂ ਵਾਪਰ ਦੇਵਾਂ ਬਾਪੂ ਵਾਲਾ ਇਤਿਹਾਸ।
ਹੇ ਵਾਹਿਗੁਰੂ, ਸੁੱਖ ਰੱਖੀ। ਕਈ ਦਿਨਾਂ ਦੇ ਭੈੜੇ ਭੈੜੇ ਸੁਪਨੇ ਜੇ ਆਈ ਜਾਂਦੇ ਆ ਅਜੀਬ ਜੇ। ਮੇਰੇ ਪੁੱਤ ਤੇ ਮਿਹਰ ਭਰਿਆ ਹੱਥ ਰੱਖੀ ਮਾਲਕਾ। ਪਤਾ ਨਹੀਂ ਕਿਉਂ ਦਿਲ ਬਲਾਈ ਘਬਰਾਈ ਜਾਂਦਾ। ਮੇਰਾ ਪੁੱਤ ਜਿੱਥੇ ਵੀ ਹੋਵੇ ਖੁਸ਼ ਹੋਵੇ। ਹੇ ਮੇਰੇ ਮਾਲਕਾ। ਪੁੱਤ ਤੂੰ? ਹਾਏ ਪੁੱਤ, ਮੈਂ ਤਾਂ ਤੈਨੂੰ ਯਾਦ ਕਰੀ ਜਾਂਦੀ ਸੀ। ਹਾਏ ਮੇਰਾ ਸ਼ੇਰ ਪੁੱਤ ਆ ਗਿਆ।
ਮਾਂ ਯਾਦ ਕਰੇ ਤੇ ਪੁੱਤ ਨਾ ਆਵੇ, ਇਹ ਕਦੇ ਹੋ ਸਕਦਾ ਮਾਂ?
ਤੂੰ ਕਿਵੇਂ ਆ ਗਿਆ ਪੁੱਤ ਵਾਪਸ?
ਬਸ ਮਾਂ, ਤੇਰਾ ਪਿਆਰ ਖਿੱਚ ਲਿਆ ਮੈਨੂੰ।
ਪੁੱਤ, ਤੂੰ ਤਾਂ ਕਹਿੰਦਾ ਸੀ ਕੈਨੇਡਾ 'ਚ ਹਵਾ ਸਾਫ਼ ਹੈ, ਵਾਤਾਵਰਨ ਸਾਫ਼ ਹੈ, ਸ਼ੁੱਧ ਪਾਣੀ ਆ, ਆਹ ਗਾ ਉਹ ਆ, ਸੌ ਸੌ ਗੱਲਾਂ ਕਰਦਾ ਸੀ। ਹੁਣ ਕੀ ਹੋਇਆ?
ਸਾਰਾ ਕੁਝ ਸੀ ਮਾਂ, ਪਰ
ਪਰ ਕੀ ਪੁੱਤ?
ਪਰ ਉੱਥੇ ਮਾਂ ਨਹੀਂ ਸੀ ਸਿਰ ਪਲੋਸਣ ਵਾਲੀ। ਤਰਸ ਗਿਆ ਸੀ ਤੇਰੇ ਹੱਥ ਦੀਆਂ ਪੱਕੀਆਂ ਖਾਣ ਨੂੰ ਮਾਂ।
ਸ਼ੁਕਰ ਆ ਪ੍ਰਮਾਤਮਾ ਦਾ, ਤੈਨੂੰ ਟਾਈਮ ਰਹਿੰਦੇ ਅਕਲ ਆ ਗਈ।
ਹੈਲੋ,
ਕੀ ਗੱਲ ਦੁੱਲਿਆ ਪਤੰਦਰਾ, ਤੇਰਾ ਫੋਨ ਵੀ ਨਹੀਂ ਲੱਗਦਾ, ਕੱਲ ਦੇ ਲੱਭੀ ਜਾਂਦੇ ਆ, ਕਿੱਥੇ ਆ ਤੂੰ?
ਉਹ ਮੈਂ ਵਾਪਸ ਪੰਜਾਬ ਪਰਤ ਗਿਆ ਸੀ।
ਪੰਜਾਬ ਚਲਾ ਗਿਆ?
ਉਹ ਜਾ ਯਾਰ, ਉਹ ਲੋਕ ਤਾਂ ਤਰਸਦੇ ਨੇ ਕੈਨੇਡਾ ਆਉਣ ਨੂੰ। ਇਹੋ ਜਿਹਾ ਕੀ ਮਿਲ ਗਿਆ ਜਿਹੜਾ ਪਿੰਡ ਮੁੜ ਗਿਆ?
ਗਵਾਚ ਗਿਆ ਸੀ, ਹੁਣ ਲੱਭ ਗਿਆ।
ਅੱਛਾ, ਉਹ ਸਾਨੂੰ ਵੀ ਦੱਸ ਦੇ ਜਿਹੜਾ ਕੁਛ ਤੈਨੂੰ ਲੱਭ ਗਿਆ।
ਸੱਚ ਦੱਸਾਂ ਯਾਰ, ਉਹਦਾ ਕੋਈ ਮੁੱਲ ਨਹੀਂ। ਮਾਂ, ਮਿੱਟੀ ਤੇ ਹੋਰ ਸਭ ਕੁਝ।
ਉਹ ਤੇਰੀ ਸ਼ਾਇਰੀ ਸਾਨੂੰ ਸਮਝ ਨਹੀਂ ਆਉਂਦੀ ਯਾਰ। ਚੱਲ ਤੇਰੀ ਮਰਜ਼ੀ, ਵੈਸੇ ਪੰਜਾਬ 'ਚ ਹੁਣ ਕੁਛ ਨਹੀਂ ਰਿਹਾ।
ਨਹੀਂ ਯਾਰ, ਐਵੇਂ ਨਾ ਕਹਿ। ਪੰਜਾਬ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਹਮੇਸ਼ਾ ਹੀ ਰਹੇਗਾ। ਉਹ ਐਵੇਂ ਤਾਂ ਨਹੀਂ ਕਹਿੰਦੇ, ਪੰਜਾਬ ਵਸਦਾ ਗੁਰਾਂ ਦੇ ਨਾਲ।
ਚੰਗਾ, ਠੀਕ ਆ, ਜਿਵੇਂ ਤੇਰੀ ਮਰਜ਼ੀ।
ਬਾਪੂ ਜੀ।
ਦੁੱਲਾ ਆ ਗਿਆ। ਉਹ ਬੱਲੇ ਸ਼ੇਰਾ, ਸੱਚਾ ਪਾਤਸ਼ਾਹ, ਬਹੁਤ ਬਹੁਤ ਸ਼ੁਕਰਾਨਾ ਤੇਰਾ, ਬਹੁਤ ਬਹੁਤ ਸ਼ੁਕਰਾਨਾ।